ਕੇ ਪਾਏ ਗਏ ਆ ਸਰਕਾਰਾਂ ਵੱਲੋਂ ਕਿ ਇੱਕ ਪਾਸੇ ਤੇ ਉਹ ਬਾਬਿਆਂ ਦਾ ਲਹਿਣਾ ਕਰਤਾ ਸਾਰਾ, ਇੱਕ ਪਾਸੇ ਵਿਦਵਾਨਾਂ ਦਾ ਕਰਤਾ, ਤੇ ਆਪਸ 'ਚ ਗਾਲੋ ਗਾਲੀ ਕਥਨੀ ਬਦਨੀ ਆ ਸਾਰੀ। ਸਿਮਰਨ ਤੇ ਕੋਈ ਵੀ ਨਹੀਂ ਕਰਦਾ, ਸੁਰਤੀ ਤਾਂ ਉਹਨਾਂ ਦੀ ਕਿਸੇ ਦੀ ਵੀ ਨਹੀਂ ਲੱਗਦੀ, ਨਾ ਕੋਈ ਸੁਰਤੀ ਲਾਉਂਦਾ ਹੀ ਹੈ। ਸੁਰਤੀ ਦਾ ਪਤਾ ਹੀ ਨਹੀਂ ਉਹਨਾਂ ਨੂੰ ਕੀ ਹੁੰਦੀ। ਪੁੱਛ ਕੇ ਦੇਖ ਲਓ ਕਿਹਦੀ ਸੁਰਤੀ ਲੱਗਦੀ, ਕਿਹਦੀ। ਜਿਹਦੀ ਸੱਚਖੰਡ ਤੱਕ ਪਹੁੰਚ ਹੋ ਜੇ ਉਹਦਾ ਤਾਂ ਕੋਈ ਸਵਾਲ ਹੀ ਨਹੀਂ ਬਚਦਾ, ਉਹਨੂੰ ਤਾਂ ਵੈਸੇ ਹੀ ਸਾਰਾ ਕੁਝ ਪਤਾ ਲੱਗ ਜਾਂਦਾ, ਉਹ ਤਾਂ ਸਹਿਜ ਹੋ ਜਾਂਦਾ ਆ ਉਹਦੀ ਬੋਲਣੀ। ਮੈਂ ਬੇਨਤੀ ਕਰੂੰਗਾ ਬੱਚੀ ਨੂੰ, ਤੁਹਾਨੂੰ ਹੁਣੇ ਆਪਣੇ ਡਿਸਕਸ਼ਨ ਦੇ ਵਿੱਚ ਉਹਨੂੰ ਕਹਿੰਦੇ ਹਾਂ ਥੋੜ੍ਹਾ ਜਿਹਾ ਜ਼ਰੂਰ ਬੋਲ, ਤੁਹਾਨੂੰ ਉਹਦੀ ਫਤਿਹ ਤੋਂ ਹੀ ਪਤਾ ਲੱਗ ਜਾਊਗਾ ਕਿ ਹਾਂ ਕੋਈ ਬਖਸ਼ਿਸ਼ ਆ। ਉਹ ਤੇ ਬੰਦਾ ਬੋਲ ਹੀ ਨਹੀਂ ਹੁੰਦਾ ਉਹਦੇ ਕੋਲੋਂ, ਤੇ ਉਹ ਤੇ ਸਹਿਜ ਚਲਾ ਜਾਂਦਾ, ਬਹੁਤ ਬਹੁਤ ਸਹਿਜ, ਉਹਦੇ ਮੂੰਹੋਂ ਲਫ਼ਜ਼ ਨਹੀਂ ਨਿਕਲਦੇ। ਕਹਿ ਰਹੀ ਦੇਖ ਸੱਚਖੰਡ ਦੇਖ ਆਈ, ਸੂਰਜ ਦੇਖ ਆਈ, ਚੰਦਰਮਾ ਦੇਖ ਆਈ, ਕਹਿੰਦੀ ਮੇਰੇ ਕੋਲ ਸ਼ਬਦ ਨਹੀਂ, ਮੈਂ ਕਹਿ ਨਹੀਂ ਵੀਰ ਜੀ ਬੋਲ ਹੀ ਨਹੀਂ ਹੋਣਾ ਕੁਛ। ਉਹਨੇ ਮੈਨੂੰ ਟਾਈਪ ਕੀਤਾ ਬਸ ਕਿ ਮੇਰੇ ਕੋਲ ਵਰਡ ਨਹੀਂ ਹੈਗੇ ਹਲੇ। ਕਹਿੰਦੀ ਮੈਂ ਫੇਰ ਜਾਊਂਗੀ, ਇੱਕ ਵਾਰੀ ਸੁਰਤੀ ਲਾਉਣੀ ਆ, ਮੈਂ ਦੇਖਦੀ ਆ ਜੇ ਗੁਰੂ ਸਾਹਿਬ ਨੇ ਹਿੰਮਤ ਦਿੱਤੀ ਕੋਈ ਤਾਂ ਕੁਛ ਬੁਲਾ ਲਿਆ ਤਾਂ। ਮਤਲਬ ਬੋਲਣ ਵਾਸਤੇ ਬਚਦਾ ਹੀ ਕੁਛ ਨਹੀਂ। ਤੇ ਦੂਸਰੇ ਪਾਸੇ ਕਹਿੰਦੇ ਕਥਨੀ ਬਦਨੀ ਕਰੇ, ਸ਼ਬਦ ਨਾ ਚੀਨੇ, ਸ਼ਬਦ ਨਾਲ ਜੁੜ ਕੇ ਖੋਜਿਆ ਹੈ ਨਹੀਂ ਕੁਛ, ਲੱਭਾ ਹੈ ਨਹੀਂ ਕੁਛ, ਨਿਰੀ ਕਥਨੀ ਬਦਨੀ ਆ, ਵਿਖਿਆ ਮਾਹੇ ਸਮਾਨ। ਇਹ ਬਸ ਜ਼ਹਿਰ ਦੀਆਂ ਗੱਲਾਂ ਆ, ਵੀ ਜ਼ਹਿਰ ਦੇ ਵਿੱਚ ਸਮਾਏ ਪਏ ਆ। ਮਾਹੇ ਵਿਖਿਆ ਮਾਹੇ ਜ਼ਹਿਰ ਵਿੱਚ, ਮਤਲਬ ਮਾਇਆ ਦੀ ਜ਼ਹਿਰ ਦੇ ਵਿੱਚ ਖਤਮ ਹੋਏ ਪਏ ਆ। ਬਸ ਉਹ ਫਿਰ ਇੱਥੇ ਗਰਕ ਹੋਏ, ਉੱਥੇ ਫਿਰ ਏਦਾਂ ਦੀਆਂ ਬਸ ਬਹਿਸ ਬਾਜੀ, ਬਸ ਲੜਾਈ ਝਗੜਾ, ਤੂੰ ਤੂੰ ਮੈਂ ਮੈਂ ਕਰਦੇ ਰਹਿੰਦੇ ਆ। ਸਭ ਕੁਛ ਆਪੇ ਆਪ ਹੈ, ਦੂਜਾ ਅਵਰ ਨਾ ਕੋਏ। ਕਹਿੰਦੇ ਸਾਰਾ ਕੁਛ ਵਾਹਿਗੁਰੂ ਆਪ ਹੀ ਆਪ ਵਾਹਿਗੁਰੂ ਹੀ ਆ, ਵਾਹਿਗੁਰੂ ਹੀ ਵਾਹਿਗੁਰੂ ਆ ਸਾਰਿਆਂ ਦੇ ਵਿੱਚ, ਸਾਰੀ ਵਾਹਿਗੁਰੂ ਦੀ ਹੀ ਖੇਡ ਆ। ਸਭ ਕੁਛ ਆਪੇ ਆਪ ਹੈ, ਦੂਜਾ ਨਾਹੀ ਕੋਈ, ਦੂਜਾ ਤਾਂ ਕੋਈ ਹੈ ਹੀ ਨਹੀਂ ਆ ਨਾ। ਆਪ ਹੀ ਆਪ ਆ ਵਾਹਿਗੁਰੂ, ਸਾਰਿਆਂ ਦੇ ਵਿੱਚ ਵਾਹਿਗੁਰੂ ਆ, ਵਾਹਿਗੁਰੂ ਆਪ ਹੀ ਆਪਣੇ ਖੇਡ ਖੇਡ ਰਿਹਾ ਬਸ, ਦੂਜਾ ਨਾਹੀ ਕੋਈ, ਦੂਜਾ ਕੋਈ ਹੈ ਹੀ ਨਹੀਂ। ਦੂਜੀ ਆਪਾਂ ਗੱਲ ਕਿਹਦੀ ਕਿਹਦੀ ਗੱਲ ਕਰਾਂਗੇ ਆਪਾਂ, ਦੂਜਾ ਨਹੀਂ ਕੋਈ ਵੀ ਹੈਗਾ। ਜਿਉਂ ਬੁਲਾਏ ਤਿਉਂ ਬੋਲੀਏ, ਜਿਉਂ ਵਾਹਿਗੁਰੂ ਬੁਲਾਉਂਦਾ ਆ ਉਵੇਂ ਹੀ ਆਪਾਂ ਬੋਲਦੇ ਆ, ਜਾਂ ਆਪ ਬੁਲਾਏ ਸੋਏ, ਜਦੋਂ ਆਪ ਹੀ ਪ੍ਰੇਰਨਾ ਕਰਦਾ। ਜਿਵੇਂ ਮੈਨੂੰ ਬੜੀ ਵਧੀਆ ਗੱਲ ਲੱਗੀ, ਕਹਿੰਦੇ ਵੀਰ ਜੀ ਮੇਰੇ ਕੋਲ ਨਾ ਵਰਡ ਨਹੀਂ ਹੈਗੇ, ਮੈਂ ਸੁਰਤੀ ਲਾਉਣੀ ਆ, ਮੈਂ ਦੇਖਦੀ ਹਾਂ ਜੇ ਕੋਈ ਵਰਡ ਮਿਲ ਗਏ ਤੇ ਵਾਹਿਗੁਰੂ ਕੋਲੋਂ। ਕਿੰਨੀ ਕਿੰਨੀ ਸ਼ਬਦ ਨਾਲ ਜੁੜਨਾ ਜਿਹਨੂੰ ਆਪਾਂ ਕਹਿੰਦੇ ਹਾਂ ਰੀਅਲ ਵਿੱਚ, ਪ੍ਰੈਕਟੀਕਲ ਦੇ ਵਿੱਚ ਤੇ ਗੱਲਾਂ 'ਚ ਕਿੰਨਾ ਫਰਕ ਆ। ਹੁਣ ਮੇਰੇ ਵਰਗਾ ਕਹਿ ਦੂਗਾ ਕਿ ਹਾਂਜੀ ਵਾਹਿਗੁਰੂ ਆਪ ਹੀ ਬੁਲਾ ਰਿਹਾ, ਮੈਂ ਬੋਲ ਰਿਹਾ, ਇਹ ਗੱਲਾਂ ਆ। ਜਦੋਂ ਸੱਚੀ ਬੰਦੇ ਕੋਲ ਸ- ਸੱਚਖੰਡ ਦੇਖ ਕੇ ਤੇ ਵਾਹਿਗੁਰੂ ਦੀ ਖੇਡ ਦੇਖ ਕੇ ਤੇ ਕੋਈ ਉਹਦੇ ਕੋਲ ਸ਼ਬਦ ਬਚਣ ਹੀ ਨਾ, ਤੇ ਬੰਦਾ ਕਹੇ ਮੈਂ ਦੇਖ ਕੇ ਆਉਣਾ ਵਾਹਿਗੁਰੂ ਕੋਲੋਂ ਪੁੱਛ ਕੇ ਆਉਣਾ ਮੈਂ ਕੀ ਬੋਲਣਾ।
ਇਹ ਹੁਣ ਇਹ ਉਹ ਲੈਵਲ ਦੇਖੋ, ਉਹ ਅਵਸਥਾ ਦੇਖੋ ਜਿਹੜੀ ਜੁੜੇ ਜੁੜੇ ਹੋਏ ਦੀ ਅਵਸਥਾ ਹੈ, ਜਿਹੜੀ ਰੀਅਲ ਵਿੱਚ ਜੋ ਲਿਖਿਆ ਗੁਰੂ ਸਾਹਿਬ ਨੇ ਬਾਣੀ 'ਚ, ਜਿਉਂ ਬੁਲਾਏ ਤਿਉਂ ਬੋਲੀਏ। ਜਿਵੇਂ ਗੁਰੂ ਸਾਹਿਬ ਬੁਲਾਉਣਗੇ ਉਵੇਂ ਬੋਲਾਂਗੇ, ਜਾਂ ਆਪ ਬੁਲਾਏ ਸੋਏ। ਜਦੋਂ ਬੁਲਾਉਣਾ ਹੀ ਉਹਨੇ ਆਪ, ਆਪ ਪ੍ਰੇਰਨਾ ਦੇਣੀ ਆ, ਆਪ ਸ਼ਬਦ। ਦੇਖੋ ਨਾ ਅਸੀਂ ਬੋਲਦੇ ਕਿੱਦਾਂ ਆ, ਜੋ ਸਾਡੇ ਦਿਮਾਗ 'ਚ ਆ ਰਿਹਾ ਬੰਦਾ ਬੋਲੀ ਜਾ ਰਿਹਾ, ਦਿਮਾਗ 'ਚ ਕੌਣ ਲਿਆਉਂਦਾ ਹੈ, ਉਹ ਮਨ ਵਿੱਚ ਕਿਵੇਂ ਆ ਰਿਹਾ, ਮਨ ਕਿਵੇਂ ਜਿਹੜਾ ਉਹਦੇ ਵਿੱਚ ਸਾਰਾ ਸਰਕਲ ਚੱਲ ਰਿਹਾ ਵਿਚਾਰਾਂ ਦਾ, ਉਹ ਸਰਕਲ ਕੌਣ ਚਲਾ ਰਿਹਾ ਹੈ, ਮਨ ਨੂੰ ਕੌਣ ਡਰਾਈਵ ਕਰ ਰਿਹਾ। ਜਿਸ ਕਾ ਤਨ ਮਨ ਸਭ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਤਨ ਕਿਹਦਾ ਹੈ? ਵਾਹਿਗੁਰੂ ਦਾ। ਮਨ ਕਿਹਦਾ? ਵਾਹਿਗੁਰੂ ਦਾ। ਧਨ ਕਿਹਦਾ? ਵਾਹਿਗੁਰੂ ਦਾ। ਮਨ ਵੀ ਵਾਹਿਗੁਰੂ ਦਾ। ਮਨ 'ਚ ਉਹ ਕਰਮਾਂ ਦਾ ਕਾਰਡ ਆ ਨਾ, ਮਨ ਜਿੱਦਾਂ ਦਾ ਪਾਇਆ ਹੋਇਆ ਵਾਹਿਗੁਰੂ ਨੇ, ਉੱਦਾਂ ਹੀ ਹਰ ਕੋਈ ਬੰਦਾ ਸੋਚ ਰਿਹਾ, ਉੱਦਾਂ ਹੀ ਕਰ ਰਿਹਾ। ਤੇ ਜੇ ਉਹ ਥੋੜ੍ਹਾ ਕਾਰਡ ਹੀ ਐਵੇਂ ਦਾ ਪਾ ਦੇ, ਬਖਸ਼ਿਸ਼ ਵਾਲਾ, ਸਿਫਤ ਸਲਾਹ ਦਾ ਪਾ ਦੇ, ਫਿਰ ਉਹੀ ਮਨ ਵਾਹਿਗੁਰੂ ਦੀਆਂ ਸਿਫਤਾਂ ਕਰਦਾ ਰਹਿੰਦਾ ਹੈ। ਜਿਉਂ ਬੁਲਾਏ ਤਿਉਂ ਬੋਲੀਏ, ਜਾਂ ਆਪ ਬੁਲਾਏ ਸੋਏ। ਹੁਣ ਦੇਖੋ ਇੱਥੋਂ ਮੈਨੂੰ ਬ- ਅਹ ਇੱਕ ਚੀਜ਼ ਸਿੱਖਣ ਨੂੰ ਮਿਲੀ, ਜਿਵੇਂ ਉਹਨੇ ਕਿਹਾ ਨਾ ਬੱਚੇ ਨੇ, ਮਤਲਬ ਪਿਛਲਾ ਸਾਰਾ ਵਾਸ਼ ਹੋ ਗਿਆ, ਮਨ ਬਿਲਕੁਲ ਟਿਕਿਆ ਹੋਇਆ ਹੈ। ਕਹਿੰਦੀ ਬੋਲਾਂ ਕੀ, ਮਨ ਟਿਕ, ਜਦੋਂ ਮਨ ਟਿਕ ਜੇ ਨਾ ਵਾਹਿਗੁਰੂ, ਮੈਂ ਕਈ ਵਾਰੀ ਇਹ ਚੀਜ਼ ਪ੍ਰੈਕਟੀਕਲੀ ਨੋਟ ਕੀਤੀ ਹੈ। ਕਈ ਵਾਰੀ ਕਥਾ ਤੋਂ ਉੱਠੀ ਹੈ ਨਾ ਸ਼ਬਦ ਦੀ ਵਿਚਾਰ ਤੋਂ, ਕਿਉਂਕਿ ਸ਼ਬਦ ਦੀ ਵਿਚਾਰ ਤੇ ਮਨ ਲਾ ਕੇ ਕਰਨੀ ਪੈਣੀ ਹੈ। ਆਪਣਾ ਧਿਆਨ ਹੋਊ ਤੇ ਆਪਾਂ ਕੁਝ ਸਮਝਾਵਾਂਗੇ, ਸ਼ਬਦ 'ਚ ਧਿਆਨ ਹੋਊ ਤੇ ਆਪਾਂ ਕੋਈ ਗੱਲ ਕਰਾਂਗੇ ਅਗਾਂਹ। ਧਿਆਨ ਫਿਰ ਟਿਕਦਾ ਟਿਕਦਾ ਟਿਕ ਜਾਂਦਾ ਆ। ਉਹ ਕਈ ਵਾਰੀ ਆਨੰਦ ਸਾਹਿਬ ਭੁੱਲ ਜਾਂਦਾ। ਆਨੰਦ ਸਾਹਿਬ ਕੋਈ ਭੁੱਲਣ ਵਾਲੀ ਚੀਜ਼ ਆ ਕਿ ਪੰਜ ਪੌੜੀਆਂ ਆਨੰਦ ਸਾਹਿਬ ਸਾਰੀ ਉਮਰ ਆਪਾਂ ਕਰਦੇ ਹੀ ਰਹਿੰਦੇ ਆ, ਇੰਨਾ ਯਾਦ ਹੁੰਦਾ ਆ, ਸਰਲ ਹੁੰਦਾ, ਪਰ ਮਨ ਇੰਨਾ ਟਿਕ ਜਾਂਦਾ, ਮੈਨੂੰ ਸੱਚੀ ਕਈ ਵਾਰੀ ਆਨੰਦ ਸਾਹਿਬ ਭੁੱਲ ਜਾਂਦਾ। ਕਈ ਵਾਰੀ ਅਰਦਾਸ ਕਰਦਿਆਂ ਮਤਲਬ ਅਰਦਾਸ ਤੱਕ ਭੁੱਲ ਜੂਗੀ ਵੀ, ਮਤਲਬ ਮਨ ਜਦੋਂ ਟਿਕ ਜਾਂਦਾ ਨਾ ਬਿਲਕੁਲ ਸਟਾਪ ਹੀ ਹੋ ਜਾਂਦਾ ਆ, ਅਫੁਰ ਅਵਸਥਾ ਜਿਹਨੂੰ ਆਪਾਂ ਕਹਿੰਦੇ ਆ, ਬਿਲਕੁਲ ਟਿਕ ਹੀ ਗਿਆ, ਉਹ ਕੁਛ ਆ ਹੀ ਨਹੀਂ ਰਿਹਾ ਉਹਦੇ ਵਿੱਚ, ਬੋਲਣਾ ਕੀ ਹੈ। ਤੇ ਹੁਣ ਉਹਨੇ ਜਿਵੇਂ ਕਿਹਾ ਕਿ ਮੇਰੇ ਕੋਲ ਹਾਲੇ ਕੋਈ ਵਰਡ ਨਹੀਂ ਹੈ, ਹਾਲੇ ਮੈਂ ਬੋਲ ਨਹੀਂ ਸਕਦੀ ਕੁਛ, ਤੇ ਮੈਂ ਕੋਸ਼ਿਸ਼ ਕਰੂੰ ਵੀ ਫਿਰ ਸੁਰਤੀ ਲਾਉਣੀ ਆ ਜੇ ਗੁਰੂ ਸਾਹਿਬ ਹੁਣ ਜਿਉਂ ਆਪ ਬੁਲਾਏ, ਜੇ ਗੁਰੂ ਸਾਹਿਬ ਨੇ ਮਿਲਾਇਆ ਨਾ, ਦੇਖੋ ਫਿਰ ਫਿਰ ਉਹ ਗੱਲਾਂ ਮਤਲਬ ਬੰਦਾ ਦੱਸ ਸਕਦਾ ਹੈ, ਜਿਵੇਂ ਜਿਹਦੀ ਸੁਰਤੀ ਲੱਗਦੀ ਹੈ, ਜੋ ਆਪਾਂ ਉੱਦਾਂ ਸੋਚ ਸਮਝ ਹੀ ਨਹੀਂ ਸਕਦੇ, ਕਦੇ ਸੋਚੀਆਂ ਹੀ ਨਹੀਂ ਆਪਾਂ ਇੱਦਾਂ ਦੀਆਂ ਗੱਲਾਂ, ਫਿਰ ਗੁਰੂ ਸਾਹਿਬ ਉਹ ਵੀ ਬੁਲਾ ਲੈਂਦੇ ਆ, ਕਿਉਂਕਿ ਦਿਖਾ ਕੇ ਬੁਲਾ ਲੈਂਦੇ ਆ। ਗੁਰਮੁਖ ਬਾਣੀ ਬ੍ਰਹਮ ਹੈ, ਸ਼ਬਦ ਮਿਲਾਵਾ ਹੋਏ। ਗੁਰਮੁਖ ਬਾਣੀ ਬ੍ਰਹਮ ਹੈ, ਕਹਿੰਦੇ ਜਿਹੜੇ ਗੁਰਮੁਖ ਮਤਲਬ ਗੁਰੂ ਦੇ ਚਰਨੀ ਲੱਗਾ ਜਿਹੜਾ, ਜਿਹੜਾ ਗੁਰਮੁਖ ਹੋ ਗਿਆ, ਗੁਰੂ ਵਾਲਾ ਬਣ ਗਿਆ, ਉਹਦੀ ਬੋਲੀ ਕੀ ਆ? ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੁਰੂ ਦੀ ਸ਼ਰਨ ਪੈ ਕੇ ਵਾਹਿਗੁਰੂ ਦੀ ਸਿਫਤ ਸਲਾਹ ਹੀ ਕਰਦਾ ਰਹਿੰਦਾ, ਉਹਦੀ ਬੋਲੀ ਵਾਹਿਗੁਰੂ ਦੀ ਸਿਫਤ ਬਣ ਜਾਂਦੀ ਹੈ। ਸ਼ਬਦ ਮਿਲਾਵਾ ਹੋਏ, ਸ਼ਬਦ ਦੇ ਦੱਦੇ ਨੂੰ ਸਿਹਾਰੀ ਆ, ਮਤਲਬ ਸ਼ਬਦ ਨਾਲ ਜੁੜ ਕੇ ਮਿਲਾਵਾ ਹੁੰਦਾ, ਮਿਲਾਪ, ਵਾਹਿਗੁਰੂ ਦੇ ਨਾਲ ਮਿਲਾਪ ਹੋ ਜਾਂਦਾ ਹੈ ਸ਼ਬਦ ਨਾਲ ਜੁੜ ਕੇ। ਕਿਵੇਂ? ਗੁਰਮੁਖ ਬਾਣੀ ਬ੍ਰਹਮ ਹੈ। ਜਿਹੜਾ ਗੁਰਮੁਖ ਹੋ ਗਿਆ, ਜਿਹੜਾ ਹਰ ਵੇਲੇ ਵਾਹਿਗੁਰੂ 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 ਬੋਲਦਾ ਰਹਿੰਦਾ ਆ, ਸ਼ਬਦ ਨਾਲ ਜੁੜ ਜਾਂਦਾ ਆ, ਉਹ ਰੱਬ ਨਾਲ ਮਿਲ ਜਾਂਦਾ ਆ, ਉਹਨੂੰ ਵਾਹਿਗੁਰੂ ਦਾ ਪ੍ਰਕਾਸ਼ ਹੋ ਜਾਂਦਾ ਆ।
ਨਾਨਕ ਨਾਮ ਸਮਾਲ ਤੂੰ ਜਿਤ ਸੇਵਿਐ ਸੁਖ ਹੋਏ। ਕਹਿੰਦੇ ਨਾਨਕ ਨਾਮ ਨੂੰ ਔਂਕੜ ਆ, ਵਾਹਿਗੁਰੂ ਨਾਮ ਸੰਭਾਲ, ਆਪਣੇ ਹਿਰਦੇ ਵਿੱਚ ਸੰਭਾਲ ਕੇ ਰੱਖ। ਹਿਰਦੇ ਵਿੱਚ ਕਿਵੇਂ ਸੰਭਾਲਾਂਗੇ? ਬਸ ਅੰਮ੍ਰਿਤ ਛਕ ਕੇ ਵਾਹਿਗੁਰੂ ਜਪਣਾ ਸ਼ੁਰੂ ਕਰ ਦਿਓ। ਜਪਣ ਤੋਂ ਖੇਡ ਸਟਾਰਟ ਹੋਣੀ ਹੈ ਕਿ ਵਾਹਿਗੁਰੂ ਕਹਿ ਤੇ ਸਕਦੇ ਆ ਨਾ, ਜ਼ੁਬਾਨ ਦਿੱਤੀ ਆ ਨਾ ਵਾਹਿਗੁਰੂ ਨੇ, ਹੋਰ ਵੀ ਤਾਂ ਇੰਨਾ ਕੁਛ ਬੋਲ ਰਹੀ ਆ, ਵਾਹਿਗੁਰੂ ਨਹੀਂ ਬੋਲ ਸਕਦੀ। ਠੀਕ ਆ, ਮਨ ਵਿੱਚ ਵਾਹਿਗੁਰੂ ਵਸਾਉਣਾ ਸਾਡੇ ਵੱਸ ਦੀ ਗੱਲ ਨਹੀਂ ਆ। ਸਾਡੇ ਹਿਰਦੇ 'ਚ ਵਾਹਿਗੁਰੂ ਵਸਾਉਣਾ ਜਾਂ ਅੰਦਰ ਹਿਰਦੇ 'ਚ ਕਿਵੇਂ ਸੰਭਾਲ ਕੇ ਰੱਖਣਾ ਹੈ ਜਾਂ ਸਵਾਸਾਂ ਨਾਲ ਕਿਵੇਂ ਜਪਣਾ ਆ, ਸਾਨੂੰ ਇਹਨਾਂ ਚੀਜ਼ਾਂ ਦੀ ਨਹੀਂ ਸਮਝ ਜਾਂ ਅਸੀਂ ਨਹੀਂ ਕਰ ਸਕਦੇ। ਸਾਡਾ ਮਨ ਸਾਡੇ ਕਾਬੂ ਤੋਂ ਬਾਹਰ ਆ, ਬੇਕਾਬੂ ਹੋਇਆ ਪਿਆ, ਅਸੀਂ ਨਹੀਂ ਕਾਬੂ ਕਰ ਸਕਦੇ। ਠੀਕ ਆ, ਮੰਨ ਲੈਂਦੇ ਹਾਂ। ਜ਼ੁਬਾਨ ਤੇ ਕਾਬੂ 'ਚ ਹੈਗੀ ਕਿ ਨਹੀਂ ਹੈਗੀ? ਜ਼ੁਬਾਨ ਤਾਂ ਅਸੀਂ ਵਾਹਿਗੁਰੂ ਕਹਿ ਸਕਦੇ ਹਾਂ ਕਿ ਨਹੀਂ? ਕਿਹੜਾ ਬੰਦਾ ਵਾਹਿਗੁਰੂ ਨਹੀਂ ਕਹਿ ਸਕਦਾ? ਹੁਣ ਕਹੋ ਵਾਹਿਗੁਰੂ ਵਾਹਿਗੁਰੂ, ਕਿਹਨੇ ਜ਼ੁਬਾਨ ਫੜੀ, ਕਿਸੇ ਨੇ ਨਹੀਂ। ਵਾਹਿਗੁਰੂ ਕਹਿ ਸਕਦੇ ਹਾਂ। ਸਿਰਫ ਜ਼ੁਬਾਨ ਨਾਲ ਜੇ ਕਹਿੰਦੇ ਜਾਈਏ ਨਾ ਵਾਹਿਗੁਰੂ ਵਾਹਿਗੁਰੂ ਕਹਿੰਦੇ ਜਾਓ, ਇੰਨਾ ਹੁਕਮ ਤੇ ਮੰਨ ਸਕਦੇ ਨਾ ਗੁਰੂ ਸਾਹਿਬ ਦਾ ਕਿ ਜਪੋ, ਆਪਣੇ ਆਪ ਹੀ ਸਵਾਸਾਂ ਵਿੱਚ ਲੈ ਜਾਣਾ ਹੈ ਵਾਹਿਗੁਰੂ, ਆਪਣੇ ਆਪ। ਤੁਸੀਂ ਕੋਈ ਕੋਸ਼ਿਸ਼ ਨਹੀਂ ਕਰਨੀ, ਤੁਸੀਂ ਵਾਹਿਗੁਰੂ ਵਾਹਿਗੁਰੂ ਪਿਆਰ ਨਾਲ ਜਪਦੇ ਜਾਓ, ਜਪਦੇ ਜਾਓ। ਘੰਟੇ ਦੋ ਘੰਟੇ ਬਾਅਦ ਬੰਦਾ ਥੱਕ ਜਾਂਦਾ ਹੈ, ਉਹ ਆਵਾਜ਼ ਆਪਣੇ ਆਪ ਹੀ ਸਲੋ ਹੋਣੀ ਸ਼ੁਰੂ ਹੋ ਜਾਂਦੀ ਹੈ। ਫਿਰ ਬੜੇ ਪਿਆਰ ਜਿਹੇ ਨਾਲ ਵਾਹਿਗੁਰੂ ਕਹਿਣ ਲੱਗ ਪੈਂਦਾ, ਵਾਹਿਗੁਰੂ ਵਾਹਿਗੁਰੂ। ਹੋਰ ਕਰਦਾ ਗਿਆ, ਕਰਦਾ ਗਿਆ, ਜਿਹੜੀ ਉਹਦੀ ਆਵਾਜ਼ ਹੈ ਨਾ ਹੋਰ ਮੱਧਮ ਪੈਂਦੀ ਜਾਣੀ ਆ, ਪਰ ਅੰਦਰੋਂ ਉਹਨੇ ਜੁੜਦੇ ਜਾਣਾ, ਆਵਾਜ਼ ਮੱਧਮ ਪੈਂਦੀ ਜਾਣੀ ਆ। ਇੱਕ ਚੀਜ਼ ਦੇਖਣ ਵਾਲੀ ਹੁੰਦੀ ਉੱਥੇ ਨਜ਼ਾਰਾ, ਜਿਹਨੂੰ ਆਪਾਂ ਕਹਿ ਲਈਏ ਨਾ ਪੂਰੇ ਆਨੰਦ ਵਾਲੀ ਚੀਜ਼ ਇਹ ਆ ਕਿ ਆਵਾਜ਼ ਮੱਧਮ ਪੈਂਦੀ ਜਾਣੀ ਆ ਤੇ ਜੁੜਦੇ ਜ਼ਿਆਦਾ ਜਾਣਾ, ਆਨੰਦ ਜ਼ਿਆਦਾ ਆਉਣਾ ਸ਼ੁਰੂ ਹੋ ਜਾਣਾ। ਫਿਰ ਲੱਗਣਾ ਕਿ ਹਾਂ ਹੁਣ ਥੋੜ੍ਹਾ ਜਿਹਾ ਅੰਦਰ ਰਸ ਬਣਨਾ ਸ਼ੁਰੂ ਹੋਇਆ, ਹੁਣ ਮੈਂ ਉਹਨੂੰ ਬੰਦੇ ਲੱਗਣਾ ਹੁਣ ਮੈਂ ਜ਼ਿਆਦਾ ਵਧੀਆ ਕਹਿ ਰਿਹਾ ਪਹਿਲਾਂ ਨਾਲੋਂ। ਪਹਿਲਾਂ ਭਾਵੇਂ ਉੱਚੀ ਚੀਕ ਰਿਹਾ ਹਾਂ ਪਰ ਧਿਆਨ ਵਾਹਿਗੁਰੂ ਵੱਲ ਨਹੀਂ ਸੀ ਫੋਕਸ, ਹੁਣ ਹੌਲੀ ਬੋਲ ਰਿਹਾ ਹਾਂ ਪਰ ਧਿਆਨ ਜ਼ਿਆਦਾ ਫੋਕਸ ਹੋ ਰਿਹਾ। ਦੋ ਤਿੰਨ ਚਾਰ ਘੰਟੇ ਬਾਅਦ ਆਵਾਜ਼ ਬਹੁਤ ਮੱਧਮ ਪੈ ਜਾਣੀ, ਫਿਰ ਉਹਨੂੰ ਮਹਿਸੂਸ ਕਰਨ ਲੱਗਣਾ ਮੇਰਾ ਤਾਂ ਸਾਹ ਹੀ ਵਾਹਿਗੁਰੂ ਕਹਿ ਰਿਹਾ, ਆਪਣੇ ਆਪ ਹੋਣਾ ਹੈ ਸਭ ਕੁਛ। ਹੁਣ ਸਾਹ ਵਾਹਿਗੁਰੂ ਕਹਿ ਰਿਹਾ, ਉਹਨੇ ਸਾਹ ਨੂੰ ਫੜ ਲੈਣਾ, ਸਾਹ ਵਾਹਿਗੁਰੂ ਬੋਲ ਰਿਹਾ, ਉਹਨੇ ਸਵਾਸ ਦੇ ਨਾਲ ਵਾਹਿਗੁਰੂ ਬੋਲੀ ਜਾਣਾ ਉਹਨੇ, ਹੌਲੀ ਹੌਲੀ ਹਿਰਦੇ 'ਚ ਹੀ ਵਸ ਜਾਣਾ ਵਾਹਿਗੁਰੂ। ਉਹਨੂੰ ਏਦਾਂ ਲੱਗਣਾ ਮੇਰੀ ਧੜਕਣ ਹੀ ਵਾਹਿਗੁਰੂ ਕਹਿ ਰਹੀ ਹੈ। ਉਹਨੂੰ ਆਪਣੀ ਧੜਕਣ ਦੇ ਨਾਲ ਵਾਹਿਗੁਰੂ ਸੁਣਨਾ ਸੁਣਨ ਲੱਗ ਪੈਂਦਾ ਆ। ਧੜਕਣ ਚੱਲ ਰਹੀ ਹੈ, ਬਸ ਵਾਹਿਗੁਰੂ ਹੋ ਰਿਹਾ, ਵਾਹਿਗੁਰੂ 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 ਵਾਹਿਗੁਰੂ, ਧੜਕਣ ਦੇ ਨਾਲ ਹੀ ਕਰਦਾ ਜਾਂਦਾ ਵਾਹਿਗੁਰੂ। ਫਿਰ ਅੰਦਰੋਂ ਹੀ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ ਹੈ। ਆਪਣੇ ਆਪ ਸੰਭਾਲ, ਤੂੰ ਹਿਰਦੇ ਵਿੱਚ ਸੰਭਾਲ। ਜਿਨ ਹਰ ਹਿਰਦੇ ਨਾਮ ਨਾ ਬਸਿਓ ਤਿਨ ਮਾਤ ਕੀਜੇ ਹਰ ਬਾਂਝਾ। ਕਿ ਜਿਨ੍ਹਾਂ ਦੇ ਹਿਰਦੇ ਵਿੱਚ ਵਾਹਿਗੁਰੂ ਦਾ ਨਾਮ ਵਸਿਆ ਨਹੀਂ, ਕਹਿੰਦੇ ਮਾਂ ਤੂੰ ਇਹੋ ਜਿਹਾ ਬੱਚਾ ਜੰਮਦੀ ਨਾ, ਤੋਂ ਚੰਗਾ ਤੂੰ ਬਾਂਝ ਹੀ ਰਹਿ ਜਾਂਦੀ।
ਕਿਉਂ ਕਿਹਾ ਗੁਰੂ ਸਾਹਿਬ ਨੇ? ਹਿਰਦੇ 'ਚ ਮਾਂ ਨੇ ਹਿਰਦੇ ਵਿੱਚ ਕਿਵੇਂ ਵਸਾ ਦੇਣਾ ਹੈ ਕਿ ਜੇ ਮਾਂ ਬੱਚੇ ਨੂੰ, ਛੋਟੇ ਬੱਚੇ ਨੂੰ ਅੰਮ੍ਰਿਤ ਛਕਾ ਦੇਵੇ, ਜਿਵੇਂ ਬੱਚਾ ਬਹੁਤ ਛੋਟਾ, ਜਿਵੇਂ ਮਾਂ ਦੁੱਧ ਪਿਆਉਂਦੀ ਹੈ, ਬੱਚੇ ਦਾ ਕੰਨ ਕਿੱਥੇ ਆ? ਮਾਂ ਦੇ ਮੂੰਹ ਦੇ ਕੋਲ ਆ। ਵਾਹਿਗੁਰੂ ਕਰ ਸਕਦੀ ਹੈ, ਵਾਹਿਗੁਰੂ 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 ਵਾਹਿਗੁਰੂ। ਬੱਚੇ ਦੀ ਉਦੋਂ ਸੁਰਤੀ ਲੱਗ ਜਾਂਦੀ ਹੈ। ਇੱਕ ਛੋਟੇ ਬੱਚੇ ਨੂੰ ਤੁਸੀਂ ਜੰਮਦੇ ਬੱਚੇ ਨੂੰ ਅੰਮ੍ਰਿਤ ਛਕਾ ਦਿਓ ਤੇ ਮਾਂ ਵਾਹਿਗੁਰੂ ਕਰਦੀ ਰਹੇ ਨਾ ਉਹਦੇ ਕੰਨ ਵਿੱਚ, ਸੁਰਤੀ 'ਚ ਹੀ ਰਹੂਗਾ ਬੱਚਾ। ਤੁਹਾਨੂੰ ਕਿਵੇਂ ਪਤਾ ਲੱਗੂਗਾ? ਉਹ ਬੱਚਾ ਰੋਊਗਾ ਨਹੀਂ, ਆਮ ਬੱਚਿਆਂ ਵਰਗਾ ਨਹੀਂ ਹੋਊਗਾ ਵੀ ਜਿੱਦ ਕਰੀ ਜਾਊਗਾ, ਰੋਈ ਜਾਊਗਾ, ਤਰਬਕੀ ਜਾਊਗਾ, ਉੱਠੀ ਜਾਊਗਾ, ਡਰੀ ਜਾਊਗਾ, ਐਵੇਂ ਏਦਾਂ ਕੁਛ ਨਹੀਂ ਹੁੰਦਾ ਉਹਦੇ ਨਾਲ। ਉਹ ਬੱਚਾ ਬੜਾ ਸਹਿਜ ਹੁੰਦਾ ਹੈ। ਦੋ ਵਾਰੀ ਬਸ ਵਾਹਿਗੁਰੂ ਬੋਲਿਆ, ਉਹ ਮਾੜਾ ਜਿਹਾ ਕਿਤੇ ਰੋਇਆ, ਦੋ ਵਾਰੀ ਵਾਹਿਗੁਰੂ ਬੋਲਿਆ, ਉਹਦੇ ਕੰਨ 'ਚ ਉਹਨੇ ਫੇਰ ਟਿਕ ਜਾਣਾ ਉੱਥੇ। ਕਿੰਨੀ ਬਖਸ਼ਿਸ਼ ਆ ਦੇਖੋ। ਫਿਰ ਜਿਉਂ-ਜਿਉਂ ਉਹਦੀ ਕੇਅਰ ਕਰਾਂਗੇ, ਜਿਉਂ-ਜਿਉਂ ਬੱਚਾ ਵੱਡਾ ਹੋ ਰਿਹਾ, ਫਿਰ ਵੀ ਉਹਦੀ ਕੇਅਰ ਕਰਨੀ ਆ, ਸਿਮਰਨ ਕਰਾਉਣਾ ਆ, ਉਹਨੂੰ ਬਿਠਾਉਣਾ ਆ, ਉਹਨੂੰ ਧਿਆਨ ਨਾਲ ਸਿੱਖੀ ਵਾਲੇ ਸੰਸਕਾਰ ਦੇਣੇ ਆ ਸਾਰੇ। ਜਿੰਨੇ ਛੋਟੇ ਬੱਚੇ ਨੂੰ, ਜਿੰਨੇ ਛੋਟੇ ਨੂੰ ਕਕਾਰ ਪਾਓਗੇ ਨਾ, ਬਸ ਕਕਾਰ ਉਹਨੂੰ ਜਿੰਦ ਜਾਨ ਲੱਗਣੇ ਆਪਣੇ। ਜਿਵੇਂ ਆਪਾਂ ਬੱਚੇ ਨੂੰ ਕੱਪੜੇ ਪਾਉਂਦੇ ਨਾ, ਛੋਟੇ ਬੱਚੇ ਨੂੰ, ਜਿਹਨੂੰ ਇੱਕ ਕੱਪੜੇ ਨਾ ਪਾਈਏ, ਮੰਨ ਲਓ ਬੱਚਾ ਦੋ ਸਾਲ ਦਾ ਹੋ ਗਿਆ, ਕੱਪੜੇ ਨਾ ਪਾਈਏ, ਉਹ ਕੱਪੜਿਆਂ ਤੋਂ ਬਿਨਾਂ ਰਹਿੰਦਾ ਨਹੀਂ, ਉਹਨੂੰ ਰੋ-, ਰੋਣਾ ਆ, ਮੰਮੀ ਮੈਨੂੰ ਕੱਪੜੇ ਪਾਓ, ਕਿਉਂਕਿ ਉਹਨੂੰ ਸੰਸਕਾਰ ਦਿੱਤੇ ਆਪਾਂ। ਤੇ ਜੇ ਆਪਾਂ ਨਾਲ ਹੀ ਕਕਾਰ ਵੀ ਪਾਉਣੇ ਸ਼ੁਰੂ ਕਰ ਦਿੱਤੇ ਆ ਇੰਨੀ ਛੋਟੀ ਉਮਰ ਤੋਂ, ਉਹ ਸੰਸਕਾਰ ਸਿੱਖੀ ਵਾਲੇ ਦੇ ਦਿੱਤੇ ਆਪਾਂ, ਗੁਰਸਿੱਖੀ ਵਾਲੇ। ਕਿਰਪਾਨ ਨਾ ਪਾਈ ਤੇ ਬੱਚੇ ਨੇ ਰੋਣਾ ਆ ਕਿ ਕਿਰਪਾਨ ਮੈਨੂੰ ਹੁਣੇ ਪਾਓ ਇੱਥੇ, ਹੁਣੇ ਮੇਰਾ ਪਹਿਲਾਂ ਕਿ ਮੇਰਾ ਦਮਾਲਾ ਬੰਨੋ ਹੁਣੇ ਹੀ, ਬੱਚੇ ਨੇ ਰੋਣਾ ਆ, ਕਿਉਂਕਿ ਉਹਨੂੰ ਸੰਸਕਾਰ ਸਿੱਖੀ ਵਾਲੇ ਮਿਲ ਗਏ ਆ। ਸੋ ਫਿਰ ਉਹਨੂੰ ਨਾਲ ਵਾਹਿਗੁਰੂ ਕਰਾਉਣਾ, ਵਾਹਿਗੁਰੂ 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 ਕਰਦੇ ਹੁੰਦੇ ਨੇ, ਵਾਹਿਗੁਰੂ ਹੀ ਹੋ ਜਾਣਾ। ਬੱਚੇ ਦੀ ਤੇ ਬਹੁਤ ਛੇਤੀ ਸੁਰਤੀ ਲੱਗਦੀ ਆ, ਬਹੁਤ ਛੇਤੀ, ਬਹੁਤ ਜਲਦੀ। ਹੁਣ ਆਪਾਂ ਕੀ ਕਰਦੇ ਹਾਂ, ਆਪਾਂ ਫੋਨ ਤੇ ਲਾ ਛੱਡਦੇ ਹਾਂ ਬੱਚਿਆਂ ਨੂੰ, ਉੱਥੇ ਯੂਟਿਊਬ ਤੇ ਲੋਰੀਆਂ ਸੁਣਦੇ ਰਹਿਣ, ਉਹ ਕਾਰਟੂਨ ਦੇਖਦੇ ਰਹਿਣ, ਤੇ ਬਸ ਉਹਨਾਂ ਨੇ ਉੱਦਾਂ ਦੇ ਸ਼ੇਰ ਬਣਨਾ, ਫਿਰ ਉੱਦਾਂ ਦੇ ਉਹਨਾਂ ਨੇ ਕਾਰਟੂਨ ਹੀ ਬਣ ਜਾਣਾ ਆ, ਉੱਦਾਂ, ਉੱਦਾਂ ਦੀ ਸਿੱਖੀ ਉਹਨਾਂ ਦੇ ਪੱਲੇ ਪੈਣੀ ਆ। ਕਿੱਡਾ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਹੱਥੀਂ ਇੱਕ ਇਹੋ ਜਿਹੇ ਖੂਹ ਵਿੱਚ ਸੁੱਟ ਰਹੇ ਹਾਂ ਜਿੱਥੋਂ ਉਹ ਨਿਕਲ ਹੀ ਨਹੀਂ ਸਕਦੇ ਸਾਰੀ ਉਮਰ। ਜਿਹੜਾ ਬੱਚਾ ਫੋਨ ਦੀ ਸਕਰੀਨ ਨਾਲ ਜੁੜ ਗਿਆ, ਉਹਨੇ ਵਾਹਿਗੁਰੂ ਨਾਲ ਮੁੜ ਕੇ ਕਿੱਥੇ ਜੁੜਨਾ ਹੈ? ਫਿਰ ਤਾਂ ਕਿਤੇ ਗੁਰੂ ਸਾਹਿਬ ਦੀ ਬਹੁਤ ਵੱਡੀ ਬਖਸ਼ਿਸ਼ ਹੋਏ, ਮਿਹਰ ਹੋਏ, ਕਿਤੇ ਗੁਰੂ ਨਾਨਕ ਆਪ ਹੀ ਘਰ 'ਚ ਹੀ ਤੁਹਾਡੇ ਉੱਤਰ ਆਏ ਕਿਤੇ, ਉਹਨਾਂ ਨੂੰ ਆਪਣੇ ਨਾਲ ਜੋੜ ਲਏ ਸਿਮਰਨ ਦੇ ਤੇ ਭਾਵੇਂ ਜੋੜ ਲਏ, ਨਹੀਂ ਤੇ ਮੁੜ ਕੇ ਜਿਹੜਾ ਬੱਚਾ ਕਰਾਂ ਟੀ ਵੀ ਨਾਲ ਫੋਨ ਨਾਲ ਜੁੜ ਗਿਆ, ਉਹਨੇ ਨਾਮ ਨਾਲ ਕਿੱਥੋਂ ਜੁੜਨਾ, ਉਹਨੇ ਬਹੁਤ ਦੂਰ ਰਹਿ ਜਾਣਾ ਨਾਮ ਤੋਂ। ਸੋ ਇਹ ਗੁਰੂ ਸਾਹਿਬ ਦੀ ਇੱਕ ਬਹੁਤ ਮਿਹਰ ਆ, ਮਾਂ ਦੀ ਬਹੁਤ ਜ਼ਿੰਮੇਵਾਰੀ ਹੈ ਕਿ ਮਾਂ ਬੱਚੇ ਦੇ ਹਿਰਦੇ ਵਿੱਚ ਵਾਹਿਗੁਰੂ ਵਸਾ ਸਕਦੀ ਹੈ। ਬੋਲਣ ਤੋਂ ਪਹਿਲਾਂ ਹੀ, ਦੋ ਸਾਲ ਬਾਅਦ ਬੱਚਾ ਬੋਲਦਾ ਹੈ, ਬੋਲਣ ਤੋਂ ਪਹਿਲਾਂ ਮਾਂ ਨੂੰ ਪ੍ਰਕਾਸ਼ ਕਰਾ ਸਕਦੀ ਹੈ, ਜੇ ਮਾਂ ਸਿਆਣੀ ਹੋਏ ਤਾਂ, ਜੇ ਮਾਂ ਨੂੰ ਅਕਲ ਹੋਏ, ਜੇ ਮਾਂ ਜੁੜੀ ਹੋਏ ਸਿੱਖੀ ਨਾਲ, ਉਹਨੂੰ ਪਤਾ ਹੋਏ ਬਾਣੀ ਕੀ ਆ, ਗੁਰੂ ਸਾਹਿਬ ਕੀ ਆ, ਵਾਹਿਗੁਰੂ ਕੀ ਆ।
ਅਸਲ ਵਿੱਚ ਨਾ ਇਹ ਮਤਲਬ ਬੜੀ ਇੰਪੋਰਟੈਂਟ ਆ ਗੱਲ ਬਹੁਤ ਜ਼ਿਆਦਾ, ਕਿ ਜਦੋਂ ਮਾਂ ਪ੍ਰੈਗਨੈਂਟ ਹੁੰਦੀ ਆ ਉਹਨੂੰ ਸੁਰਤੀ ਲਾਉਣੀ ਚਾਹੀਦੀ ਆ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਉਹਨੂੰ ਗੁਰਬਾਣੀ ਦੀ ਵਿਚਾਰ ਕਰਨੀ ਚਾਹੀਦੀ ਹੈ, ਉਹਨੂੰ ਸੁਰਤੀ ਲਾਉਣੀ ਚਾਹੀਦੀ ਹੈ। ਬੱਚਾ ਪੂਰਾ ਭਗਤ ਹੋਊਗਾ, ਪੂਰਨ ਭਗਤ। ਤੇ ਜੇ ਮਾਂ ਬਿਊਟੀ ਪਾਰਲਰ ਤੁਰੀ ਫਿਰਦੀ ਆ ਤੇ ਪਾਰਟੀਆਂ 'ਚ ਵਿਆਹਾਂ ਦੀਆਂ ਹੀ ਤੁਰੀ ਫਿਰਦੀ ਆ, ਉੱਥੇ ਜੇ ਗਾਣੇ ਵਜਾਣੇ ਦੇ ਸ਼ਰਾਬਾਂ, ਤੇ ਬੱਚਾ ਵੀ ਅੱਗੇ ਭੂਤ ਹੀ ਜੰਮਣਾ, ਚੀਕ ਚਿਹਾੜਾ, ਲੜਾਈ ਝਗੜਾ, ਫਿਰ ਉਹੀ ਸਾਰਾ ਕੁਛ ਹੋਣਾ ਉਹਦੇ ਅੰਦਰ। ਕਿਉਂਕਿ ਉਹਨੂੰ ਉਹਦੇ ਅੰਦਰ ਜੋ ਚਲਾ ਗਿਆ ਨਾ ਉਦੋਂ, ਉਹ ਬਹੁਤ ਅਸਰ ਕਰਦਾ। ਇਹ ਗੱਲ ਸਾਇੰਸ ਵੀ ਮੰਨਦੀ ਆ, ਜਿਹੜੀ ਪ੍ਰੈਗਨੈਂਟ ਮਾਂ ਦਾ ਜਿੱਦਾਂ ਦੇ ਉਹਦੇ ਆਪਣੇ ਰੁਝਾਨ ਆ ਬੱਚੇ ਦੇ ਸੇਮ ਉਵੇਂ ਦੇ ਹੋਣੇ ਆ ਅੱਗੇ। ਮਤਲਬ ਸੰਸਕਾਰ ਮਾਂ ਪਿਓ ਕੋਲੋਂ ਮਿਲੇ ਆ ਨਾ, ਤੇ ਉਹ ਜੇ ਹੁਣ ਮਾਂ ਸੁਰਤੀ ਵਾਲੀ ਹੋਊਗੀ, ਗੁਰਬਾਣੀ ਦੀ ਵਿਚਾਰ ਕਰੂਗੀ, ਬਹੁਤ ਵਿਚਾਰ ਕਰੂਗੀ, ਬੜੀ ਸੁਰਤੀ ਲਾਊਗੀ, ਤੇ ਆਪਣੇ ਆਪ ਹੀ ਮਤਲਬ ਉਹਨੇ ਬੱਚੇ ਨੇ ਅੱਗੇ ਜੁੜੇ ਹੋਣਾ ਵਾਹਿਗੁਰੂ ਨਾਲ, ਪੂਰੀ ਬਖਸ਼ਿਸ਼ ਹੋਊਗੀ ਉਹਦੇ ਤੇ। ਨਾਨਕ ਨਾਮ ਸੰਭਾਲ ਤੂੰ ਸੰਭਾਲ ਕੇ ਰੱਖਣਾ ਹੈ ਨਾਮ, ਨਾਮ ਸੰਭਾਲਣਾ ਆਉਂਦਾ ਹੀ ਨਹੀਂ। ਵਾਹਿਗੁਰੂ ਤੁਹਾਨੂੰ ਮੈਂ ਕੀ ਦੱਸਾਂ, ਸੱਚ ਬਹੁਤ ਔਖਾ ਆ, ਸੁਣਨਾ ਵੀ ਬੋਲਣਾ ਵੀ ਬਹੁਤ ਔਖਾ, ਨਾਮ ਸੰਭਾਲਣਾ ਦਸ ਦਸ ਵੀਹ ਵੀਹ ਸਾਲ ਹੋ ਗਏ ਆ ਆਪਣੇ ਜੁੜੇ ਹੋਏ ਆ ਜਿਹੜੇ ਸਿੰਘ ਸਿੱਖ ਸੰਗਤ ਵਿੱਚ ਆਪਾਂ ਸਾਰੇ, ਆਪਾਂ ਨੂੰ ਪਤਾ ਆ ਸੰਭਾਲ ਲੈਂਦੇ ਆਪਾਂ ਨਾਮ, ਵਾਹਿਗੁਰੂ ਦਾ ਨਾਮ ਸੰਭਾਲਣਾ ਆ ਗਿਆ ਸਾਨੂੰ। ਹਲੇ ਸਿਮਰਨ ਛੁੱਟ ਜਾਂਦਾ ਹੈ, ਹਲੇ ਸਿਮਰਨ ਭੁੱਲ ਜਾਂਦਾ ਹੈ। ਮਤਲਬ ਨਾਮ ਨੂੰ ਸੰਭਾਲ, ਕਹਿੰਦੇ ਸੰਭਾਲ ਕੇ ਰੱਖ, ਹਰ ਵੇਲੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਮਤਲਬ ਵਿਸਰਨਾ ਹੀ ਨਹੀਂ ਚਾਹੀਦਾ। ਤੇ ਸੰਭਾਲਣਾ ਕਿਵੇਂ ਆਊਗਾ ਜੇ ਬਚਪਨ ਤੋਂ ਹੀ ਸੰਸਕਾਰ ਏਦਾਂ ਦੇ ਆ, ਸਿੱਖਿਆ ਏਦਾਂ ਦੀ ਆ ਸੰਭਾਲਣ ਵਾਲੀ, ਨਾਮ ਸੰਭਾਲਣ ਵਾਲੀ, ਤੇ ਫਿਰ ਆਪਣੇ ਆਪ ਹੀ ਸੰਭਾਲਿਆ ਜਾਣਾ, ਫਿਰ ਉਹ ਹੋਰ ਮਦਦ ਹੋਊਗੀ। ਜਦੋਂ ਜਦੋਂ ਸਿਆਣਾ ਹੋ ਜਾਊਗਾ ਬੱਚਾ, ਜਦੋਂ ਆਪ ਹੀ ਬਾਣੀ ਵਿਚਾਰਨ ਲੱਗ ਗਿਆ, ਫਿਰ ਉਹਨੂੰ ਉਹਦੀ ਕੀਮਤ ਕਦਰ ਗੁਰੂ ਸਾਹਿਬ ਨੇ ਸਮਝਾਉਣੀ ਸ਼ੁਰੂ ਕਰ ਦਿੱਤੀ, ਫਿਰ ਉਹ ਮਾਂ ਪਿਓ ਦਾ ਵੀ ਬੜਾ ਧੰਨਵਾਦ ਕਰੂਗਾ ਕਿ ਤੁਸੀਂ ਸ਼ੁਕਰ ਆ ਤੁਸੀਂ ਮੈਨੂੰ ਜੋੜ ਦਿੱਤਾ ਇੱਧਰ, ਤੇ ਆਪ ਅੱਗੇ ਗੁਰੂ ਸਾਹਿਬ ਕੋਲੋਂ ਸਮਝ ਕੇ ਤੇ ਹੋਰ ਜ਼ਿਆਦਾ ਜੁੜਨਾ ਸ਼ੁਰੂ ਹੋ ਜਾਊਗਾ, ਬਹੁਤ ਅੱਗੇ ਚਲਾ ਜਾਊਗਾ। ਤੇ ਜੇ ਮਾਂ ਪਿਓ ਨੇ ਜੋੜਿਆ ਨਾ ਵੀਹ ਸਾਲ ਤੀਹ ਸਾਲ, ਮੈਂ ਤਾਂ ਇੱਕ ਵਾਰੀ ਕਿਹਾ ਜਦੋਂ ਮੈਨੂੰ ਸੰਗਤ ਮਿਲੀ ਨਾ, ਜਦੋਂ ਮੈਨੂੰ ਸੁਰਤੀ ਬਾਰੇ ਸਮਝ ਲੱਗੀ, ਮੈਂ ਡੈਡੀ ਹੁਣਾਂ ਨੂੰ ਕਿਹਾ, ਉੱਦਾਂ ਡੈਡੀ ਹੋਣੀ ਬੜੇ ਸਿਆਣੇ ਸੀ, ਸਾਰੀ ਗੁਰਬਾਣੀ ਆਉਂਦੀ ਸੀ, ਪਾਠ ਵੀ ਕਰ ਲੈਂਦੇ ਸੀ, ਹੋਰ ਸਟੋਰੀਆਂ ਬੜੀਆਂ ਇੱਧਰ ਉੱਧਰ ਦੀਆਂ ਸਾਰੀ ਦੁਨੀਆ ਦੀਆਂ ਆਉਂਦੀਆਂ ਸੀ। ਮੈਂ ਕਿਹਾ ਯਾਰ ਤੁਸੀਂ ਮੈਨੂੰ ਇੱਕ ਗੱਲ ਤੇ ਦੱਸੀ ਨਹੀਂ ਕਿ ਸੁਰਤੀ ਲਾ ਲਈਦੀ ਹੈ, ਸੱਚਖੰਡ ਚਲੇ ਜਾਈਦਾ। ਮੈਂ ਕਿਹਾ ਇੰਨਾ ਜ਼ੋਰ ਲਾਉਂਦੇ ਰਹੇ ਆ, ਮਤਲਬ ਕੁਦਰਤੀ ਇੱਧਰ ਨੂੰ ਝੁਕਾਅ ਸੀ ਤੇ ਪਾਠ ਕਰਦੇ ਰਹਿਣਾ ਜਾਂ ਹੋਰ ਹੋਰ ਜਨਮ ਸਾਖੀਆਂ ਪੜ੍ਹਦੇ ਰਹਿਣਾ, ਲਿਟਰੇਚਰ ਪੜ੍ਹਦੇ ਰਹਿਣਾ, ਪੜ੍ਹਦੇ ਰਹਿਣਾ ਘੰਟਿਆਂ ਬੱਧੀ ਰਾਤ ਬਾਰਾਂ ਬਾਰਾਂ ਵਜੇ ਤੱਕ। ਪਰ ਮੈਂ ਕਹਿਣਾ ਯਾਰ ਕਿੰਨਾ ਸੌਖਾ ਕੰਮ ਸੀ, ਵਾਹਿਗੁਰੂ ਕਹਿਣਾ ਸੁਰਤੀ ਲੱਗ ਜਾਣੀ ਸੀ, ਛੋਟੇ ਹੁੰਦਿਆਂ ਹੋਰ ਛੇਤੀ ਲੱਗ ਜਾਣੀ, ਤੁਸੀਂ ਆਹ ਕਿਉਂ ਨਹੀਂ ਦੱਸਿਆ? ਉਹਨਾਂ ਕੋਲ ਕੋਈ ਜਵਾਬ ਨਹੀਂ ਹੈ, ਉਹਨਾਂ ਨੂੰ ਪਤਾ ਹੀ ਨਹੀਂ ਸੁਰਤੀ ਲੱਗ ਜਾਂਦੀ। ਸੁਰਤੀ ਦਾ ਕਿਸੇ ਨੂੰ ਨਹੀਂ ਪਤਾ ਹੈਗਾ। ਸਿੱਖ ਕੌਮ 'ਚ ਨੜਿਨਵੇਂ ਪਰਸੈਂਟ ਸਿੱਖ ਕੌਮ ਨੂੰ ਸੁਰਤੀ ਦਾ ਗਿਆਨ ਨਹੀਂ ਹੈਗਾ।
ਤੇ ਸ-, ਲਾਉਣੀ ਇੰਨੀ ਸੌਖੀ ਆ, ਸਿਰਫ ਅੰਮ੍ਰਿਤ ਛਕਣਾ ਹੈ, ਕੁਰਹਿਤ ਛੱਡਣੀ ਆ ਤੇ ਬਸ ਅੱਖਾਂ ਬੰਦ ਕਰਕੇ ਬਹਿਣਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਨਾਲ ਅਰਦਾਸ ਕਰ ਦੋ ਗੁਰੂ ਪਾਤਸ਼ਾਹ ਨੂੰ ਕਿ ਗੁਰੂ ਪਾਤਸ਼ਾਹ ਲਵਾ ਦਿਓ, ਆਪੇ ਲਵਾ ਦੇਣੀ ਉਹਨਾਂ ਆਪਣੇ ਆਪ। ਜਿਵੇਂ ਸਮਝਾਇਆ ਨਾ ਕਿ ਵਾਹਿਗੁਰੂ ਕਰਦੇ, ਉੱਚੀ ਬੋਲ ਕੇ ਕਰਦੇ ਜਾਓ, ਕਰਦੇ ਜਾਓ, ਆਪਣੇ ਆਪ ਹੀ ਆਵਾਜ਼ ਮੱਧਮ ਹੋ ਜਾਣੀ ਆ। ਸਿਸਟਮ ਹੀ ਇੱਦਾਂ ਦਾ, ਸਰੀਰ ਥੱਕਦਾ ਜਾਂਦਾ ਹੈ, ਗਲਾ ਥੱਕਦਾ ਜਾਂਦਾ ਹੈ, ਆਵਾਜ਼ ਸਲੋਅ ਪੈਂਦੀ ਜਾਣੀ ਆ। ਤੇ ਮਨ ਉਦੋਂ ਚਿਰ ਨੂੰ ਘੰਟੇ ਦੋ ਘੰਟੇ ਬਾਅਦ ਮਨ ਨਾਮ ਜਦੋਂ ਲਗਾਤਾਰ ਬੰਦਾ ਜਪਦਾ, ਲਗਾਤਾਰ ਮਨ ਜੁੜਦਾ ਚਲਾ ਜਾਂਦਾ ਹੈ ਸਿਮਰਨ ਨਾਲ, ਅੰਦਰੋਂ ਆਨੰਦ ਜ਼ਿਆਦਾ ਸੁਣਾ ਆਉਣਾ ਸ਼ੁਰੂ ਹੋ ਜਾਣਾ ਹੈ ਸਿਮਰਨ ਦੇ ਨਾਲ। ਆਵਾਜ਼ ਸਲੋਅ ਹੋ ਜਾਣੀ ਹੈ, ਪਰ ਇੱਦਾਂ ਲੱਗਣਾ ਕਿ ਮੈਂ ਹੁਣ ਜ਼ਿਆਦਾ ਪਰਫੈਕਟ ਬੋਲ ਰਿਹਾ, ਕਿਉਂਕਿ ਆਪ ਜੁੜ ਗਿਆ ਨਾ ਮਨ। ਹੌਲੀ ਹੌਲੀ ਪਤਾ ਹੀ ਨਹੀਂ ਲੱਗਣਾ ਕਦੋਂ ਸਵਾਸਾਂ 'ਚ ਲੈ ਗਿਆ, ਕਦੋਂ ਅੰਦਰ ਚਲਾ ਗਿਆ, ਕਦੋਂ ਪ੍ਰਕਾਸ਼ ਹੋ ਗਿਆ, ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਇੰਨਾ ਸੌਖਾ, ਇੰਨਾ ਸਰਲ ਤਰੀਕਾ ਗੁਰੂ ਪਾਤਸ਼ਾਹ ਦਾ, ਇੰਨੀ ਬਖਸ਼ਿਸ਼, ਆਪਾਂ ਕਹਿੰਦੇ ਬਖਸ਼ਿਸ਼ ਹੀ ਨਿਰੀ, ਪਰ ਬਖਸ਼ਿਸ਼ ਵੱਲ ਆਉਂਦਾ ਹੀ ਕੋਈ ਨਹੀਂ। ਅੰਮ੍ਰਿਤ ਛਕ ਕੇ ਕੋਈ ਰਾਜੀ ਨਹੀਂ, ਵਾਹਿਗੁਰੂ ਕਹਿ ਕੇ ਰਾਜੀ ਨਹੀਂ, ਬਾਣੀ ਵਿਚਾਰ ਕੇ ਰਾਜੀ ਨਹੀਂ, ਕਿਉਂਕਿ ਚੀਜ਼ਾਂ ਦੱਸੀਆਂ ਹੀ ਨਹੀਂ ਗਈਆਂ। ਜੋ ਦੱਸਿਆ ਗਿਆ ਉਹ ਹੋਰ ਆ, ਅਖੰਡ ਪਾਠ ਕਰਾ ਲਓ, ਸੁਖਮਨੀ ਸਾਹਿਬ ਦਾ ਪਾਠ ਕਰਾ ਲਓ, ਲਿਆਓ ਪੈਸੇ ਤੇ ਬਸ ਜਾਓ ਘਰਾਂ ਨੂੰ, ਪ੍ਰਸ਼ਾਦ ਲੈ ਜਾਓ, ਲੰਗਰ ਛਕ ਜਾਓ, ਪਕੌੜੇ ਖਾ ਲਓ, ਜਾਓ। ਬਸ ਇੰਨਾ ਕਿ ਜਾਂ ਉੱਥੇ ਕੋਈ ਬੇਰੀ ਆ, ਕਿੱਕਰ ਆ, ਉਹਨੂੰ ਮੱਥਾ ਟੇਕ ਜਾਓ, ਉਹਨੂੰ ਹੱਥ ਲਾ ਕੇ ਤੇ ਆਪਣੇ ਮੂੰਹ ਨੂੰ ਮਿਲਾ ਲਓ, ਜੋਤ ਤੇ ਹੱਥ ਲਾ ਕੇ ਆਪਣੇ ਮੂੰਹ ਨੂੰ ਲਾ ਲਓ। ਬਸ ਇੰਨੀਆਂ ਗੱਲਾਂ ਸਿਖਾਈਆਂ। ਸਾਨੂੰ ਪਤਾ ਹੀ ਨਹੀਂ ਆ ਕਿ ਸਿੱਖੀ ਕੀ ਆ, ਸਿੱਖਿਆ ਕੀ ਆ, ਨਾਮ ਕੀ ਆ, ਅੰਮ੍ਰਿਤ ਕੀ ਆ, ਗੁਰੂ ਸਾਹਿਬ ਕੀ ਆ, ਦਰਸ਼ਨ ਕੀ ਆ, ਉਹ ਗੱਲਾਂ ਹੀ ਨਹੀਂ ਕਿਸੇ ਨੇ ਦੱਸੀਆਂ। ਨਾਨਕ ਨਾਮ ਸੰਭਾਲ ਤੂੰ, ਕਹਿੰਦੇ ਨਾਨਕ ਵਾਹਿਗੁਰੂ ਨਾਮ ਨੂੰ ਸੰਭਾਲ ਕੇ ਰੱਖ। ਏਦਾਂ ਸੰਭਾਲ ਕੇ ਰੱਖ, ਮੰਨ ਲਓ ਤੁਹਾਨੂੰ ਹੀਰਾ ਲੱਭ ਜੇ ਤੇ ਕਿੱਦਾਂ ਸੰਭਾਲੋਗੇ, ਕਿੱਦਾਂ ਸੰਭਾਲੋਗੇ ਹੀਰਾ ਲੱਭ ਜੇ ਤੇ? ਕਿੰਨੀਆਂ ਤਹਿਆਂ ਦੇ ਵਿੱਚ ਰੱਖ ਕੇ ਨਾ ਅੱਗੇ ਪੇਟੀ ਦੇ ਅੱਗੇ ਸਟੋਰ ਦੇ ਅੰਦਰ ਜਾ ਕੇ ਰੱਖ ਕੇ ਕਿੰਨੇ ਲੋਕ ਲਾ ਦੇਣੇ, ਤੇ ਤੁਹਾਡਾ ਧਿਆਨ ਉੱਥੇ ਹੀ ਹੋਣਾ, ਕਿਤੇ ਉਹ ਗਵਾਚ ਨਾ ਜਾਏ। ਬਸ ਏਦਾਂ ਵਾਹਿਗੁਰੂ ਦਾ ਨਾਮ ਸੰਭਾਲ ਲਓ, ਬਸ ਆਪਣੇ ਹਿਰਦੇ 'ਚ ਲੋਕ ਲਾ ਲਓ, ਕੋਰ ਆਫ ਹਾਰਟ ਵਿੱਚ ਰੱਖ ਕੇ, ਕੋਰ ਆਫ ਮਾਈਂਡ ਵਿੱਚ ਵਾਹਿਗੁਰੂ ਦਾ ਨਾਮ ਰੱਖ ਕੇ ਲੋਕ ਕਰ ਦੋ ਕਿ ਬਾਕੀ ਸਭ ਚੀਜ਼ਾਂ ਬਾਹਰ, ਮੈਂ ਬਸ ਸਿਮਰਨ ਹੀ ਕਰਨਾ। ਏਦਾਂ ਸੰਭਾਲ ਕੇ ਰੱਖ, ਜਿਤ ਸੇਵਿਐ ਸੁਖ ਹੋਵੇ। ਬਸ ਇਹ ਨਾਮ ਨਾਲ ਸੁਰਤੀ ਲਾਉਣ ਨਾਲ ਹੀ ਤੁਹਾਨੂੰ ਸਦੀਵੀ ਸੁੱਖ ਮਿਲਣਾ ਆ, ਆਨੰਦ ਮਿਲਣਾ ਆ। ਜੇ ਤੇ ਲੈਣਾ ਆਨੰਦ, ਕਹਿਣ ਤੋਂ ਸਿੱਧਾ ਸਿੱਧੀ ਗੱਲ ਆ, ਜੇ ਤੇ ਲੈਣਾ ਆਨੰਦ ਤੇ ਨਾਮ ਨੂੰ ਸੰਭਾਲ ਲਓ ਆਪਣੇ ਹਿਰਦੇ ਵਿੱਚ, ਸੰਭਾਲਣਾ ਸਿੱਖ ਲਓ, ਆਨੰਦ ਹੀ ਆਨੰਦ ਆ। ਜੇ ਇਹਨੂੰ ਸੰਭਾਲ ਨਾ ਸਕੇ ਤੇ ਕੋਈ ਜ਼ਿੰਦਗੀ ਦਾ ਕੋਈ ਰਸ ਨਹੀਂ, ਕੋਈ ਆਨੰਦ ਨਹੀਂ। ਬਸ ਵਿੱਚ ਸੁੱਖ ਦੁੱਖ ਚੱਲਦੇ ਰਹਿਣਗੇ, ਦੁਨਿਆਵੀ ਖੇਡਾਂ ਚੱਲਦੀਆਂ ਰਹਿਣਗੀਆਂ। ਇਹ ਫਿੱਕੇ ਰੰਗ ਹੋਸ਼ੇ ਰੰਗ ਆ, ਅੱਜ ਬੜੇ ਖੁਸ਼ ਹੋਵੋਗੇ, ਕੱਲ੍ਹ ਨੂੰ ਰੋ ਵੀ ਰਹੇ ਹੋਵੋਗੇ। ਸੋ ਇਹ ਗੇਮ ਏਦਾਂ ਚੱਲਦੀ ਰਹੂਗੀ। ਬਾਣੀ ਬਹੁਤ ਉੱਚੀ ਆ, ਬਹੁਤ ਉੱਚੀ ਆ। ਇਹਨੂੰ ਵੱਡੇ ਵੱਡੀ ਸੋਚ ਕਰਕੇ ਹਮੇਸ਼ਾ ਪੜ੍ਹੀਦਾ, ਹਮੇਸ਼ਾ ਵਿਚਾਰੀਦਾ। ਜਦੋਂ ਸੋਚ ਵੱਡੀ ਰੱਖੀ ਦਾ ਲੈਵਲ ਥੋੜ੍ਹਾ ਜਿਹਾ ਉੱਪਰ ਚੁੱਕ ਕੇ ਸੋਚੋ ਇਹਨੂੰ ਕਿ ਜਿਹੜੇ ਦੁਨਿਆਵੀ ਦੁੱਖ ਸੁੱਖ ਆ, ਠੀਕ ਅੱਜ ਤੁਸੀਂ ਬੜੇ ਖੁਸ਼ ਆ, ਬੜੀ ਐਸ਼ ਕਰ ਰਹੇ ਆ, ਕੱਲ੍ਹ ਨੂੰ ਤੁਸੀਂ ਰੋਣਾ ਵੀ ਆ। ਇਹੀ ਸੁੱਖ ਕੱਲ੍ਹ ਨੂੰ ਦੁੱਖ ਬਣ ਕੇ ਆਉਣੇ ਆ, ਕਿਉਂਕਿ ਦੁੱਖ ਸੁੱਖ ਦਾ ਇੱਕ ਸਰਕਲ ਆ। ਜਿੱਥੇ ਅੱਜ ਦੁੱਖ ਆ ਉੱਥੇ ਸੁੱਖ ਆਉਣਾ, ਜਿੱਥੇ ਸੁੱਖ ਆ ਉੱਥੇ ਦੁੱਖ ਆਉਣਾ।
ਜਿਹੜੀ ਗੁਰਬਾਣੀ ਦੀ ਨਾਮ ਦੀ ਖੇਡ ਆ, ਉਹ ਆਨੰਦ ਤੱਕ ਲੈ ਜਾਂਦੀ ਹੈ। ਜਿਹੜਾ ਬੰਦਾ ਆਨੰਦ 'ਚ ਚਲਾ ਜਾਂਦਾ, ਸੁੱਖ ਦੁੱਖ ਤੋਂ ਬਹੁਤ ਉੱਪਰ ਉੱਠ ਜਾਂਦਾ। ਸੋ ਆਪਾਂ ਇਹ ਸ਼੍ਰੇਸ਼ਠ ਖੇਡ ਖੇਡਣੀ ਆ, ਉੱਚੀ ਖੇਡ ਆ ਇਹ। ਸੋ ਇਹਦੇ ਨਾਲ ਫਿਰ ਇਹਨੂੰ ਸਮਝ ਕੇ ਫਿਰ ਬੜੇ ਸਮਾਰਟ ਤਰੀਕੇ ਨਾਲ ਖੇਡਣਾ ਚਾਹੀਦਾ। ਸੋ ਗੁਰੂ ਸਾਹਿਬ ਦਾ ਬਹੁਤ ਧੰਨਵਾਦ ਕਰੀਏ ਕਿ ਸਾਨੂੰ ਇਹੋ ਜਿਹਾ ਗੁਰੂ ਮਿਲਿਆ ਜੋ ਸਾਨੂੰ ਉਹ ਗੱਲਾਂ ਦੱਸ ਰਿਹਾ ਜਿਹੜੀਆਂ ਦੁਨੀਆ ਨੂੰ ਪਤਾ ਵੀ ਨਹੀਂ ਹੈਗਾ। ਸੋ ਗੁਰੂ ਸਾਹਿਬ ਨੂੰ ਬਹੁਤ ਸ਼ੁਕਰਾਨਾ ਕਰੀਏ, ਬਹੁਤ ਧੰਨਵਾਦ ਕਰੀਏ ਗੁਰੂ ਪਾਤਸ਼ਾਹ ਦਾ, ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਬਖਸ਼ਿਸ਼ ਕਰੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ।